ਹੈ ਨਾ ਲੁਧਿਆਣੇ।
ਤੇ ਬਾਬੇ ਕੋ ਗਏ ਸੀ, ਫਿਰ ਉੱਥੇ ਹੀ ਪਾ ਦਿੰਦੇ। ਬਾਬੇ ਦੇ ਲਾਗੇ ਕੋਈ ਦਰਿਆ ਨਹੀਂ ਹੈ?
ਉੱਥੇ ਦਰਿਆ ਹੀ ਹੈ ਨਹੀਂ।
ਹੈ, ਘੱਗਰ ਹੈਗਾ ਤਾਂ ਹੈ।
ਅਸੀਂ ਰਹਿੰਦੇ ਇੱਥੇ, ਹੁਣ ਘੱਗਰ ਪਾਣ ਜਾਈਏ?
ਲੈ, ਜਦੋਂ ਬਾਬੇ ਨੇ ਦੱਸਿਆ ਉਦੋਂ ਹੀ ਕਰ ਦਿੰਦੇ ਕੰਮ।
ਹਾਂ।
ਬਾਬੇ ਨੂੰ ਹੀ ਦੇ ਦੇਣਾ ਸੀ।
ਇਹ ਤਾਂ ਪੀਣ ਵਾਲਾ ਪਾਣੀ ਦਾ।
ਇਹ ਐਤਵਾਰ ਵਾਲੇ ਦਿਨ ਨਹੀਂ ਹੁੰਦਾ ਨਾ, ਸੰਡੇ ਹੈ, ਵੀਰਵਾਰ ਨੂੰ।
ਅੱਛਾ, ਤੇ ਗਏ ਕਿਹੜੇ ਦਿਨ ਸੀ? ਗਏ ਕਿਹੜੇ? ਅੱਛਾ, ਵੀਰਵਾਰ ਚੌਂਕੀ ਭਰਦਾ ਬਾਬਾ।
ਹਾਂ,
ਕੀ ਨਾਂ ਹੈ ਬਾਬੇ ਦਾ?
ਨਾ ਨੂੰ ਤਾਂ ਸਾਨੂੰ ਪਤਾ ਨਹੀਂ।
ਬਾਬਾ ਬਾਲਕ ਨਾਥ ਦੀ ਚੌਂਕੀ ਲਾਉਂਦਾ
ਨਹੀਂ, ਇਹ ਆਪਣਾ ਖਵਾਜਾ ਪੀਰ ਦੀ।
ਖਵਾਜਾ ਪੀਰ ਦੀ।
ਖਵਾਜਾ ਪੀਰ ਦੀ ਚੌਂਕ।
ਖਵਾਜਾ ਪੀਰ ਦੀ ਤਾਂ ਕਈ ਚੌਂਕੀਆਂ ਲੱਗਦੀਆਂ ਨੇ ਐਤਵਾਰ ਨੂੰ। ਇੱਕ ਟਾਈਮ 'ਚ ਇੰਨੀ ਜਗ੍ਹਾ ਪਹੁੰਚ ਸਕਦਾ ਖਵਾਜਾ ਪੀਰ?
ਹੈ।
ਇੱਕ ਟਾਈਮ 'ਚ ਇੰਨੀਆਂ ਜਗ੍ਹਾ, ਮਤਲਬ ਹਜ਼ਾਰੋਂ ਬੰਦਾ ਚੌਂਕੀ ਲਵਾਉਂਦਾ ਐਤਵਾਰ ਨੂੰ ਖਵਾਜਾ ਪੀਰ ਦੀ, ਵੀਰਵਾਰ ਨੂੰ। ਫਿਰ ਇੰਨੇ ਕਿੱਥੇ ਕਿੱਥੇ ਪਹੁੰਚਦਾ ਹੁੰਦਾ ਖਵਾਜਾ ਪੀਰ। ਖਵਾਜਾ ਪੀਰ ਪਾਣੀ ਦੇ ਵਿੱਚ ਹੈ ਨਾ, ਇਹੀ ਮੰਨਦੇ ਹਾਂ ਆਪਾਂ।
ਹਾਂ,
ਫਿਰ ਇਹ ਤਾਂ ਪਾਣੀ ਖਰਾਬ ਕਰਤਾ ਲੋਕਾਂ ਨੇ ਗੰਦ ਪਾ ਪਾ ਕੇ। ਆ ਵੇਖੋ, ਇਹ ਤਾਂ ਫਿਰ ਖਵਾਜੇ ਦੇ ਦੁਸ਼ਮਣ ਹੋ ਗਏ ਸਾਰੇ।
ਜਿਹੜੇ ਸੱਟ ਰਹੇ, ਇਹ ਤੇ ਜਿਹੜਾ ਗੰਦ ਸੱਟ ਰਿਹਾ ਉਹ ਤਾਂ ਖਰਾਬ ਹੀ ਹੈ।
ਤੇ ਇਹ ਕਣਕ ਨਾਲ ਕਿਹੜਾ ਫਾਇਦਾ ਹੁੰਦਾ ਹੈ? ਨੁਕਸਾਨ ਕਿੱਥੇ ਆ?
ਇਹ ਜੀਵ ਜੰਤੂ ਜਿਹੜੇ ਇਹ ਖਾਣਗੇ ਵਿੱਚ।
ਦੱਸ, ਦਿਖਾਓ ਮੱਛੀ ਮੈਨੂੰ।
ਤੇ ਹੁਣ ਤੈਨੂੰ ਥੋੜੇ ਏਦਾਂ ਥੋੜੀ ਦਿਖ ਜਾਣੇ ਐ।
ਉਹ ਰਾਤ ਨੂੰ ਆਉਂਦੇ ਆ।
ਤੂੰ ਮਾਰ ਚੋਬੀ ਇਹਦੇ ਚ, ਤੈਨੂੰ ਹੁਣੇ ਲੱਭ ਜਾਂਦੇ ਆ।
ਲੈ ਚੁੱਭੀ ਬਿਮਾਰਾ, ਮੈਂ ਇਹਨਾਂ ਦਾ ਗੰਦਾ ਕਰਤਾ, ਕਿੰਨਾ ਗੰਦਾ ਕਰਤਾ ਪਾਣੀ।
ਮਾਰਤਾ ਹੈ, ਦੇਖ ਇਹਦੇ ਚ ਕਿੱਦਾਂ ਲੱਭਦੇ ਤੈਨੂੰ। ਉਹ ਏਦਾਂ ਨਹੀਂ ਗੰਦਾ ਹੁੰਦਾ।
ਉਹ ਪਿੱਛੇ ਨਾਲਾ ਪੈ ਰਿਹਾ। ਆਪ ਜੇ ਤੁਸੀਂ ਸੱਚੀ ਖਵਾਜੇ
ਆਮ ਉਹ ਨਾ ਫਿਰ ਨਾਲੇ ਨੂੰ ਰੋਕੋ ਨਾ ਤੁਸੀਂ ਜਾ ਕੇ।
ਤੇ ਤੁਸੀਂ ਨਾਲ ਖੜੋਗੇ ਨਾ।
ਇਹ ਤਾਂ ਦਾਨ ਪੁੰਨ ਹੈ ਯਾਰ ਇਹਦੇ ਚ। ਮੇਰੀ ਗੱਲ ਸੁਣ, ਮੱਛੀਆਂ, ਜੀਵ ਜੰਤੂ,
ਇਹ ਨਹੀਂ ਹੈਗਾ ਦਾਨ ਪੁੰਨ,
ਪਿਛਲੇ ਐਤਵਾਰ ਅਸੀਂ ਬੁੱਢੇ ਨਾਲੇ ਦੇ ਖੜੇ, ਉਦੋਂ ਵੀ ਤੁਸੀਂ ਆਏ।
ਕਰੋੜੋਂ ਪ੍ਰਕਾਰ ਦੇ ਜੀਵ ਜੰਤੂ ਇਹਦੇ ਵਿੱਚ ਪਲ ਰਹੇ ਨੇ ਨਾ।
ਕੁਛ ਨਹੀਂ ਹੈਗਾ ਇਹਦੇ
ਇਹ ਉਹਨਾਂ ਨੇ ਖਾਣੇ ਹੁੰਦੇ ਆ। ਉਹਨਾਂ ਨੂੰ ਕੌਣ ਪਾ ਰਿਹਾ?
ਹੈ। ਰੱਬ
ਰੱਬ ਪਾ ਰਿਹਾ ਨਾ। ਉਹ ਰੱਬ ਕਿਹਦੇ ਦੁਆਰਾ ਪਵਾਉਂਦਾ? ਬੰਦੇ ਦੁਆਰਾ ਹੀ।
ਆ ਸਮੁੰਦਰ ਦੇ ਵਿੱਚ ਕਿਉਂ ਨਹੀਂ ਪਾਉਂਦਾ ਤੁਸੀਂ?
ਹਾਂ, ਤਾਂ ਫੇਰ
ਭਾਈ, ਜਿਸ ਹਿਸਾਬ ਦੇ ਹਾਲਾਤ ਨੇ ਨਾ ਦਰਿਆ ਦੇ,
ਨਹੀਂ ਨਹੀਂ,
ਹਾਂ।
ਮੱਛੀਆਂ ਦੇ ਜਾਨਵਰ ਮਰ ਗਏ ਹੋਏ ਨੇ, ਇਹ ਜ਼ਹਿਰੀਲਾ ਹੋ ਗਿਆ ਹੋਇਆ।
ਕੋਈ ਨਹੀਂ ਮਰਿਆ, ਕੋਈ ਨਹੀਂ ਮਰਿਆ।
ਇਹ ਪਾਣੀ ਪੀਂਦੇ ਲੋਕ, ਲੋਕਾਂ ਨੂੰ ਕੈਂਸਰ ਹੁੰਦਾ।
ਭਾਜੀ, ਜਿਹੜਾ ਇਹ ਆਪਣਾ ਪਾਣੀ ਸੀਵਰੇਜ ਦਾ ਪਾਣੀ ਉੱਤੋਂ ਪੈ ਰਿਹਾ ਨਾ, ਉਹ ਮੇਨ ਖਰਾਬ ਹੈ।
ਹਾਂ,
ਇਦਾਂ ਸਰੋਤ ਜਲ ਦੇ।
ਉਹਦਾ ਪਿਛਲੇ ਐਤਵਾਰ ਉੱਥੇ ਹੀ ਸੀਗੇ ਅਸੀਂ,
ਖਵਾਜੇ ਦੇ ਬੇਅਦਬੀ ਨਹੀਂ ਹੁੰਦੀ।
ਹਾਂ ਹਾਂ, ਉਹ ਤੁਹਾਡੀ ਮੈਂ ਗੱਲ ਮੰਨਦਾ, ਤੁਹਾਡੀ ਜਿਹੜੀ ਆ ਚੀਜ਼ ਹੈ ਬਹੁਤ ਵਧੀਆ ਹੈ, ਪਰ ਕਹਿਣ ਦਾ ਮਤਲਬ ਹੁਣ ਇਹ ਜੀਵ ਜੰਤੂ ਇਹ ਵੀ ਤਾਂ ਕੁਝ ਖਾਣਗੇ।
ਉੱਥੇ ਹੀ ਸੀਗੇ ਪਿਛਲੇ ਐਤਵਾਰ। ਪਿਛਲੇ ਐਤਵਾਰ ਉੱਥੇ ਹੀ ਸੀਗੇ। ਉਹ ਅੰਕਲ ਜੀ, ਕੁਦਰਤ ਨੇ, ਰੱਬ ਨੇ ਪੱਥਰਾਂ ਦੇ ਵਿੱਚ ਵੀ ਕੀੜੇ ਦਾ ਇੰਤਜ਼ਾਮ ਕੀਤਾ ਹੈ।
ਕੀਤਾ ਹੈ ਨਾ ਸਭ
ਹਾਂ, ਲੋਕਡਾਊਨ ਦੇ ਵਿੱਚ ਤੁਸੀਂ ਘਰਾਂ ਤੋਂ ਬਾਹਰ ਨਹੀਂ ਨਿਕਲੇ।
ਕਿਉਂ ਨਹੀਂ ਨਿਕਲਿਆ? ਅਸੀਂ ਨਿਕਲਿਆ। ਅੱਜ ਤਾਂ ਪੂਰਾ ਲੋਕਡਾਊਨ ਅਸੀਂ ਲੋਕਾਂ ਦੀ ਸੇਵਾ ਕੀਤੀ ਹੈ ਆਪ ਖੁਦ ਜਾ ਕੇ।
ਨਹੀਂ, ਇਹ ਇੱਥੇ ਆਂਦੇ ਰਹੇ ਦਰਿਆ ਤੇ ਤੁਸੀਂ?
ਹੈ, ਹਾਂ, ਕਿਉਂ ਨਹੀਂ ਨਿਕਲਿਆ ਸਕਿਆ?
ਦਰਿਆ ਕੋਈ ਨਿਕਲ ਹੀ ਨਹੀਂ ਸਕਦਾ ਸੀ। ਨਹੀਂ ਨਹੀਂ, ਸਾਰੇ ਜਦੋਂ
ਅਸੀਂ ਨਿਕਲੇ ਆ।
ਨਹੀਂ, ਤੁਹਾਡਾ ਕਹਿਣ ਦਾ ਮਤਲਬ ਹੈ ਕਿ ਇਹ ਤੁਹਾਡੇ ਤੇ ਨਿਰਭਰ ਨੇ
ਕੌਣ
ਇਹ ਜੀਵ ਜੰਤੂ,
ਜਾਨਵਰ, ਜੀਵ ਜੰਤੂ।
ਯਾਰ, ਕੌਣ ਕਿਸੇ ਤੋਂ ਨਿਰਭਰ ਹੁੰਦਾ? ਕੋਈ ਕਿਸੇ ਤੋਂ ਨਿਰਭਰ ਨਹੀਂ ਹੁੰਦਾ।
ਬਸ ਇਹੀ ਕਹਿਣਾ ਚਾਹੁੰਦੇ ਆ ਅਸੀਂ।
ਤੁਸੀਂ ਇਹ ਨਾ ਸੋਚੋ ਕਿ ਤੁਸੀਂ ਇਹਨਾਂ ਤੇ ਨਿਰਭਰ ਹੋ ਜਾਂ ਇਹ ਤੁਹਾਡੇ ਤੇ।
ਨਹੀਂ ਨਹੀਂ, ਸੱਟਣਾ ਨਹੀਂ ਅੰਕਲ ਜੀ। ਆ ਵੀਡੀਓ ਪਾ ਬਣਾ ਕੇ ਪਹਿਲਾਂ ਇਹਨਾਂ ਦੀ ਮੈਂ।
ਆ ਵੀਡੀਓ ਬਣਾਈ ਨਾ, ਬਣਾ ਦੇ।
ਬਣ ਗਈ।
ਆ ਇਹ ਅਖਬਾਰ 'ਚ ਕੀ ਹੁੰਦਾ ਤੁਹਾਨੂੰ ਪਤਾ? ਕਿੰਨਾ ਨੁਕਸਾਨ ਹੁੰਦਾ ਇਹਦਾ?
ਜਿੰਨੇ ਤੱਕ
ਇਹ ਜਿੰਨੇ ਲਿਫਾਫੇ ਨੇ, ਇਹ ਸਾਰੀਆਂ ਚੀਜ਼ਾਂ।
ਇਹੋ ਜਿਹੇ ਲੋਕ ਵਹਿਮਾਂ ਭਰਮਾਂ ਜਿੰਨੇ ਤੱਕ ਫਸੇ ਆ ਨਾ, ਦੁਨੀਆ ਦਾ ਕੁਝ ਨਹੀਂ ਹੋ ਸਕਦਾ।
ਬਿਲਕੁਲ। ਵਾਹ।